ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਜਿਹੜੀ ਵੀਡੀਓ ਮੈਂ ਤੁਹਾਡੇ ਲਈ ਲੈ ਕੇ ਆਈ ਹਾਂ, ਪਹਿਲਾਂ ਤਾਂ ਮੈਂ ਸੋਚ ਰਹੀ ਸੀ ਵੀਡੀਓ ਬਣਾਵਾਂ ਜਾਂ ਨਾ ਬਣਾਵਾਂ, ਫਿਰ ਮੈਂ ਸੋਚਿਆ ਕਿ ਨਹੀਂ, ਵੀਡੀਓ ਬਣਾਉਣੀ ਚਾਹੀਦੀ ਆ ਮੈਨੂੰ, ਕਿਉਂਕਿ ਇਹ ਵੀਡੀਓ ਬਹੁਤ ਭੈਣਾਂ ਦੇ ਕੰਮ ਦੀ ਹੋਊਗੀ। ਭੈਣਾਂ ਦੇ ਛੱਡੋ, ਭਰਾਵਾਂ ਦੇ ਵੀ ਕੰਮ ਦੀ ਹੋਊਗੀ, ਠੀਕ ਹੈ ਜੀ। ਦੇਖੋ, ਆਪਾਂ ਹਮੇਸ਼ਾ ਹੀ ਰੋਣਾ ਰੋਂਦੇ ਰਹਿੰਦੇ ਹਾਂ ਕਿ ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਪੰਜਾਬ ਦੇ ਵਿੱਚ ਕੰਮ ਨਹੀਂ ਹੈਗਾ, ਤੇ ਕਿਸੇ ਹੱਦ ਤੱਕ ਇਹ ਜਿਹੜੀ ਗੱਲ ਹੈਗੀ ਆ ਉਹ ਸਹੀ ਵੀ ਹੈ, ਹਨਾ। ਕਿਉਂਕਿ ਦੇਖੋ, ਜਿੱਦਾਂ ਹੁਣ ਆਪਾਂ ਪੜ੍ਹੇ ਲਿਖੇ ਸਾਰੇ ਆਪਣੇ ਯੰਗ ਜਨਰੇਸ਼ਨ ਦੇ ਬੱਚੇ ਨੇ ਜਿਹੜੇ, ਹਨਾ, ਉਹ ਪੜ੍ਹ ਲਿਖ ਕੇ ਇੱਦਾਂ ਹੀ ਘੁੰਮ ਰਹੇ ਨੇ ਤੇ ਕੰਮਕਾਰ ਜਿਹੜਾ ਹੈਗਾ ਉਹਨਾਂ ਦੀ ਮਨਪਸੰਦ ਦਾ ਉਹਨਾਂ ਨੂੰ ਨਹੀਂ ਮਿਲਦਾ ਹੈਗਾ, ਹਨਾ। ਤੇ ਜਿਵੇਂ ਕਿ ਉਹ ਪੜ੍ਹੇ ਲਿਖੇ ਪੜ੍ਹਾਈ ਜ਼ਿਆਦਾ ਕਰ ਲੈਂਦੇ ਆ, ਫਿਰ ਆਪਾਂ ਕੰਮ ਵੀ ਉਹੋ ਜਿਹਾ ਹੀ ਲੱਭਦੇ ਆ ਕਿ ਆਪਾਂ ਨੂੰ ਕੰਮ ਵੀ ਉੱਦਾਂ ਦਾ ਹੀ ਮਿਲਣਾ ਚਾਹੀਦਾ। ਪਰ ਜਦੋਂ ਸਾਡੀ ਪਸੰਦ ਦਾ ਜਿਹੜਾ ਕੰਮ ਹੁੰਦਾ ਉਹ ਨਹੀਂ ਮਿਲਦਾ, ਕਿਉਂਕਿ ਬਾਹਰ ਜਦੋਂ ਆਪਾਂ ਕੰਮ ਕਰਦੇ ਆ ਨਾ ਜਾ ਕੇ, ਸਟਰਗਲ ਵੀ ਬਹੁਤ ਜ਼ਿਆਦਾ ਹੁੰਦਾ ਤੇ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਉਹ ਗੱਲਾਂ ਵਗੈਰਾ ਵੀ ਸੁਣਨਾ ਪਸੰਦ ਨਹੀਂ ਕਰਦੇ। ਦੇਖੋ, ਪਹਿਲਾਂ ਟਾਈਮ ਜਿਹੜਾ ਹੁੰਦਾ ਸੀ ਉਹ ਕੁਝ ਹੋਰ ਸੀਗਾ। ਪਹਿਲਾਂ ਲੋਕੀ ਕੀ ਕਰਦੇ ਸੀ, ਤਿੰਨ ਤਿੰਨ ਚਾਰ ਚਾਰ ਸਾਲ ਤਾਂ ਪਹਿਲਾਂ ਕੰਮ ਸਿੱਖਣ ਤੇ ਲੱਗ ਜਾਂਦੇ ਸੀ, ਜਿਵੇਂ ਕਿ ਰਿਸ਼ਤੇਦਾਰੀਆਂ ਦੇ ਵਿੱਚ ਚਲੇ ਜਾਂਦੇ ਹੁੰਦੇ ਸੀ ਕੰਮ ਸਿੱਖਣ, ਹਨਾ, ਤੇ ਉੱਥੇ ਜਾ ਕੇ ਉਹਨਾਂ ਦੇ ਕੰਮ ਧੰਦੇ ਵੀ ਕਰਦੇ ਰਹਿੰਦੇ ਹੁੰਦੇ ਸੀਗੇ ਤੇ ਮਤਲਬ ਕੋਈ ਫਰਕ ਨਹੀਂ ਹੁੰਦਾ ਸੀਗਾ, ਕੋਈ ਭੂਆ ਕੋਲ ਚਲਾ ਗਿਆ, ਕੋਈ ਮਾਸੀ ਕੋਲ ਕੰਮ ਸਿੱਖਣ ਚਲਾ ਗਿਆ। ਪਹਿਲਾਂ ਜਿਹੜਾ ਸਿਸਟਮ ਸੀਗਾ ਉਹ ਇੱਦਾਂ ਚੱਲਦਾ ਰਹਿੰਦਾ ਹੁੰਦਾ ਸੀਗਾ ਕਿ ਲੋਕੀ ਚਾਰ ਚਾਰ ਪੰਜ ਪੰਜ ਸਾਲ ਪਹਿਲਾਂ ਕੰਮ ਸਿੱਖਦੇ ਰਹਿੰਦੇ ਹੁੰਦੇ ਸੀ ਤੇ ਪੈਸੇ ਦਾ ਇੰਨਾ ਲਾਲਚ ਨਹੀਂ ਹੁੰਦਾ ਸੀ। ਚਲੋ ਆਪਾਂ ਲਾਲਚ ਵੀ ਨਹੀਂ ਕਹਿ ਸਕਦੇ, ਮਤਲਬ ਜਿਹੜੀ ਜ਼ਰੂਰਤਾਂ ਸੀ ਉਹ ਘੱਟ ਸੀਗੀਆਂ ਬੰਦੇ ਦੀਆਂ ਪਹਿਲਾਂ, ਤੇ ਹੁਣ ਜਿਹੜੀਆਂ ਜ਼ਰੂਰਤਾਂ ਨੇ ਉਹ ਵੀ ਵੱਧ ਚੁੱਕੀਆਂ ਨੇ ਤੇ ਜਿਹੜੀ ਪੈਸੇ ਦੀ ਲੋੜ ਹੈਗੀ ਆ ਉਹ ਵੀ ਆਪਣੀ ਬਹੁਤ ਵੱਧ ਚੁੱਕੀ ਆ। ਦੇਖੋ, ਪੈਸੇ ਦੀ ਜਿਹੜੀ ਲੋੜ ਹੈਗੀ ਆ ਉਹ ਤਾਂ ਹਰ ਇੱਕ ਇਨਸਾਨ ਨੂੰ ਹੁੰਦੀ ਆ, ਕਿਉਂਕਿ ਪੈਸੇ ਤੋਂ ਬਿਨਾਂ ਨਾ ਤਾਂ ਅਸੀਂ ਬੱਚੇ ਦੀਆਂ ਫੀਸਾਂ ਭਰ ਸਕਦੇ ਹਾਂ, ਨਾ ਹੀ ਉਹਨਾਂ ਨੂੰ ਚੰਗਾ ਕੱਪੜਾ ਲੀੜਾ ਪਹਿਨਣ ਨੂੰ ਦੇ ਸਕਦੇ ਹਾਂ ਤੇ ਨਾ ਹੀ ਇੱਥੋਂ ਤੱਕ ਕਿ ਉਹਨਾਂ ਦੀਆਂ ਕਿਤਾਬਾਂ ਨੇ ਜੋ ਵੀ, ਉਹ ਵੀ ਆਪਾਂ ਬਿਨਾਂ ਪੈਸਿਆਂ ਤੋਂ ਨਹੀਂ ਖਰੀਦ ਸਕਦੇ। ਮਤਲਬ ਕਿ ਕੁੱਲ ਮਿਲਾ ਕੇ ਤੁਸੀਂ ਇਹ ਲਾ ਲਓ ਕਿ ਜਿਹੜੀ ਪੈਸੇ ਦੀ ਜ਼ਰੂਰਤ ਹੈਗੀ ਆ ਉਹ ਹਰ ਇੱਕ ਬੰਦੇ ਨੂੰ ਹੈਗੀ ਆ। ਇਸੇ ਲਈ ਜਿਹੜੀ ਇਹ ਵੀਡੀਓ ਹੈਗੀ ਆ ਉਹ ਮੈਂ ਬਹੁਤ ਹੀ ਬਣਾਉਣੀ ਜ਼ਰੂਰੀ ਸਮਝੀ ਤੇ ਖਾਸ ਕਰਕੇ ਪਹਿਲਾਂ ਤਾਂ ਮੈਂ ਇਹ ਅੱਜ ਕੱਲ੍ਹ ਦੇ ਬੱਚਿਆਂ ਲਈ ਵੀਡੀਓ ਬਣਾ ਰਹੀ ਹਾਂ ਤੇ ਜਿਹੜੀ ਭੈਣਾਂ ਲਈ ਜਿਹੜੀਆਂ ਘਰੇ ਬੈਠੀਆਂ ਨੇ ਉਹਨਾਂ ਲਈ ਇਹ ਵੀਡੀਓ ਬਣਾ ਰਹੀ ਹਾਂ, ਕਿਉਂਕਿ ਮੇਰੀਆਂ ਭੈਣਾਂ ਕਈ ਇੱਦਾਂ ਦੀਆਂ ਹੈਗੀਆਂ ਨੇ ਜਿਨ੍ਹਾਂ ਵਿੱਚ ਟੈਲੈਂਟ ਜਿਹੜਾ ਹੈਗਾ ਉਹ ਬਹੁਤ ਕੂਟ-ਕੂਟ ਕੇ ਭਰਿਆ ਹੋਇਆ, ਪਰ ਕਿਸੇ ਰੀਜ਼ਨ ਕਰਕੇ, ਘਰ ਦੀ ਬੰਦਿਸ਼ ਲਾ ਲਓ ਜਾਂ ਫਿਰ ਕੌਨਫੀਡੈਂਸ ਦੀ ਘਾਟ ਲਾ ਲਓ, ਹਨਾ, ਉਹਨਾਂ ਦੇ ਮਤਲਬ ਘਰੋਂ ਬਾਹਰ ਨਿਕਲ ਕੇ ਉਹ ਕੰਮ ਨਹੀਂ ਕਰ ਪਾਈਆਂ। ਘਰ ਦੇ ਵਿੱਚ ਬੰਦਿਸ਼ ਵੀ ਹੁੰਦੀ ਆ ਤੇ ਕਈ ਵਾਰੀ ਆਪਣੇ ਵਿੱਚ ਕੌਨਫੀਡੈਂਸ ਦੀ ਘਾਟ ਵੀ ਹੁੰਦੀ ਆ, ਤੇ ਜਾਂ ਫਿਰ ਤੁਸੀਂ ਇਹ ਲਾ ਲਓ ਕਿ ਆਪਾਂ ਬਾਹਰ ਨਿਕਲਣਾ ਨਹੀਂ ਪਸੰਦ ਕਰਦੇ ਕਿ ਆਪਾਂ ਬਾਹਰ ਜਾ ਕੇ ਕੰਮ ਕਾਰ ਕਰੀਏ, ਹਨਾ। ਤੇ ਆਪਾਂ ਨੂੰ ਇੱਦਾਂ ਲੱਗਦਾ ਕਿ ਆਪਾਂ ਪੜ੍ਹ ਲਿਖ ਵੀ ਬਹੁਤ ਲਏ, ਪਰ ਆਪਣਾ ਜਿਹੜਾ ਪੜ੍ਹਾਈ ਲਿਖਾਈ ਜਿਹੜੀ ਹੈਗੀ ਉਹ ਆਪਣੇ ਕੰਮ ਵੀ ਨਾ ਆਈ। ਮਤਲਬ ਕਿ ਜਦੋਂ ਅਸੀਂ ਪੈਸਾ ਹੀ ਨਾ ਕਮਾ ਪਾਏ ਜ਼ਿੰਦਗੀ ਦੇ ਵਿੱਚ, ਤੇ ਮੇਨ ਤਾਂ ਮੈਂ ਸਮਝੂੰਗੀ, ਦੇਖੋ ਕੋਈ ਕੁਛ ਵੀ ਕਹੇ ਕਿ ਪੈਸਾ ਜ਼ਰੂਰੀ ਨਹੀਂ ਹੈ, ਜ਼ਰੂਰੀ ਨਹੀਂ ਹੈ, ਅਸੀਂ ਦਵਾਈਆਂ ਤੱਕ ਅਸੀਂ ਪੈਸਿਆਂ ਤੋਂ ਬਿਨਾਂ ਨਹੀਂ ਖਰੀਦ ਸਕਦੇ, ਆਪਣੀ ਸਿਹਤ ਵੀ ਨਹੀਂ ਖਰੀਦ ਸਕਦੇ ਬਿਨਾਂ ਪੈਸਿਆਂ ਤੋਂ ਬਿਨਾਂ। ਜੇ ਤੁਸੀਂ ਬਿਮਾਰ ਹੋ ਤਾਂ ਪਹਿਲਾਂ ਹੋਸਪਿਟਲਾਂ ਦੇ ਵਿੱਚ ਜਾਂਦੇ ਹੋ, ਪੈਸਾ ਪਹਿਲਾਂ ਤੁਹਾਡੇ ਕੋਲੋਂ ਪੈਸਾ ਹੀ ਜਮ੍ਹਾਂ ਕਰਵਾਇਆ ਜਾਂਦਾ, ਉਸ ਤੋਂ ਬਾਅਦ ਤੁਹਾਡਾ ਜੋ ਐਂਟਰੀ ਹੁੰਦੀ ਆ ਹੋਸਪਿਟਲ ਦੇ ਵਿੱਚ ਪੋਸੀਬਲ ਹੁੰਦੀ ਆ। ਇਸੇ ਲਈ ਮੈਂ ਸਮਝੂੰਗੀ ਕਿ ਜਿਹੜਾ ਪੈਸਾ ਕਮਾਉਣਾ ਉਹ ਬਹੁਤ ਮੇਨ ਹੈ, ਉੱਦਾਂ ਚਾਹੇ ਕੋਈ ਕੁਛ ਵੀ ਕਹੀ ਜਾਵੇ, ਠੀਕ ਹੈ। ਆਪਾਂ ਇਹਦੇ ਵਿੱਚ ਰਿਸ਼ਤਿਆਂ ਦੀ ਕੋਈ ਗੱਲ ਨਹੀਂ ਲੈ ਕੇ ਆ ਰਹੇ ਕਿ ਰਿਸ਼ਤੇ ਜ਼ਿਆਦਾ ਇੰਪੋਰਟੈਂਟ ਨੇ ਜਾਂ ਪੈਸੇ, ਉਹ ਗੱਲ ਇੱਕ ਵੱਖਰੀ ਵੱਖਰਾ ਮੁੱਦਾ ਹੈ। ਤੇ ਪਰ ਜਿਹੜੀ ਪੈਸਿਆਂ ਦੀ ਲੋੜ ਹੈਗੀ ਉਹ ਹਰ ਇੱਕ ਇਨਸਾਨ ਦੀ ਹੈਗੀ ਹੈ, ਠੀਕ ਹੈ। ਤੇ ਦੇਖੋ ਮੈਂ ਇਸੇ ਲਈ ਇਹ ਵੀਡੀਓ ਜਿਹੜੀ ਹੈਗੀ ਆ ਉਹ ਬਣਾਉਣੀ ਜ਼ਰੂਰੀ ਸਮਝੀ। ਦੇਖੋ ਮੈਂ ਵੀ ਤੁਹਾਡੇ ਵਾਂਗੂ ਇੱਦਾਂ ਹੀ ਸੀ, ਮੈਂ ਵੀ ਘਰ ਦੇ ਵਿੱਚ ਪਹਿਲਾਂ ਵਿਹਲੀ ਬੈਠੀ ਰਹਿੰਦੀ ਹੁੰਦੀ ਸੀਗੀ। ਮੇਰੇ ਵਿੱਚ ਸਟਿਚਿੰਗ ਦਾ ਟੈਲੈਂਟ ਸੀਗਾ, ਪਰ ਨਾ ਤਾਂ ਮੈਂ ਬਾਹਰ ਨਿਕਲ ਕੇ ਕੰਮ ਕਰ ਸਕਦੀ ਸੀਗੀ, ਜੋਬ ਮੈਂ ਨਹੀਂ ਕਰ ਕਰ ਸਕਦੀ ਸੀ, ਘਰ ਦੇ ਅਲਾਓ ਨਹੀਂ ਕਰਦੇ ਸੀਗੇ, ਹਨਾ। ਤੇ ਜਿਹੜੇ ਸਟਿਚਿੰਗ ਸੀ ਮੈਂ ਕੰਮ ਸ਼ੁਰੂ ਕੀਤਾ ਤੇ ਜੋ ਵੀ ਮੈਂ ਸਟਿਚਿੰਗ ਕਰਦੀ ਸੀ ਉਹਦੀਆਂ ਮੈਂ ਵੀਡੀਓਜ਼ ਬਣਾ ਬਣਾ ਕੇ ਮੈਂ YouTube ਤੇ ਪਾਉਣ ਲੱਗ ਗਈ ਤੇ ਪਰਮਾਤਮਾ ਦੀ ਕਿਰਪਾ ਨਾਲ ਜਿਹੜਾ ਮੇਰਾ ਚੈਨਲ ਸੀਗਾ ਉਹ ਬਹੁਤ ਗਰੋ ਕਰ ਗਿਆ ਤਿੰਨ ਮਹੀਨਿਆਂ ਦੇ ਵਿੱਚ ਹੀ, ਹਨਾ। ਤੇ ਉਹਦੇ ਵਿੱਚੋਂ ਚਲੋ ਜਿਹੜੀ ਅਰਨਿੰਗ ਹੈਗੀ ਆ ਉਹ ਆਪਾਂ ਇੱਕ ਦਿਨ ਤੁਹਾਨੂੰ ਬਾਅਦ ਚ ਦੱਸਾਂਗੇ ਕਿ ਆਪਾਂ ਅਰਨਿੰਗ ਵੀ ਉਹਦੇ ਵਿੱਚੋਂ ਕਰਨ ਲੱਗ ਗਏ ਆ। ਕਿ ਮੈਂ ਭੈਣਾਂ ਨੂੰ ਬੇਨਤੀ ਕਰਨਾ ਚਾਹੂੰਗੀ, ਤੁਸੀਂ YouTube ਤੇ ਚੈਨਲ ਆਪਣਾ ਜ਼ਰੂਰ ਬਣਾਓ। ਤੁਹਾਡੇ ਵਿੱਚ ਜੋ ਵੀ ਗੁਣ ਹੈਗਾ, ਤੁਸੀਂ ਜੋ ਵੀ ਕੁਝ ਜਾਣਦੇ ਹੋ, ਤੁਸੀਂ ਉਹਨੂੰ YouTube ਤੇ ਪਾਓ। ਤੇ ਖਾਸ ਕਰਕੇ ਭੈਣਾਂ ਜਿਹੜੀਆਂ ਕੁਝ ਕਰਨਾ ਚਾਹੁੰਦੀਆਂ ਨੇ ਜ਼ਿੰਦਗੀ ਦੇ ਵਿੱਚ ਤੇ ਕਰ ਨਹੀਂ ਪਾਈਆਂ ਮੇਰੇ ਵਾਂਗੂ, ਤੇ ਮੈਨੂੰ ਵੀ ਇਹੀ ਮਲਾਲ ਰਹਿੰਦਾ ਸੀ ਹਮੇਸ਼ਾ ਹੀ ਕਿ ਹਾਂ ਮੈਂ ਜ਼ਿੰਦਗੀ ਦੇ ਵਿੱਚ ਕੁਝ ਕਰ ਨਹੀਂ ਪਾਈ, ਤੇ ਪਰ ਹੁਣ ਮੈਨੂੰ ਲੱਗਦਾ ਕਿ ਨਹੀਂ, ਮੈਂ ਜ਼ਰੂਰ ਕੁਝ ਕਰ ਲੂੰਗੀ, ਕਿਉਂਕਿ ਮੈਂ ਆਪਣਾ YouTube ਤੇ ਚੈਨਲ ਬਣਾਇਆ ਤੇ ਆਪਣੀਆਂ ਸਟਿਚਿੰਗ ਦੀਆਂ ਜਿਹੜੀਆਂ ਵੀਡੀਓ ਹੈਗੀਆਂ ਨੇ ਉਹ YouTube ਤੇ ਪਾਈਆਂ ਤੇ ਪਰਮਾਤਮਾ ਦੀ ਕਿਰਪਾ ਨਾਲ ਤੇ ਮੇਰੀ ਮਿਹਨਤ ਦੇ ਸਦਕਾ ਉਹ ਚੈਨਲ ਜਿਹੜਾ ਮੇਰਾ ਹੈਗਾ ਉਹ ਗਰੋ ਕਰ ਗਿਆ। ਤੇ ਹੁਣ ਅੱਜ ਮੇਰੇ ਮਤਲਬ ਤਿੰਨ ਮਹੀਨਿਆਂ ਦੇ ਵਿੱਚ ਹੀ ਮੇਰੇ ਬਾਰਾਂ ਹਜ਼ਾਰ ਸਬਸਕ੍ਰਾਈਬਰ ਨੇ ਉਹ ਤੇ, ਤੇ ਵੀਡੀਓ ਜਿਹੜੀਆਂ ਹੈਗੀਆਂ ਨੇ ਉਹ ਵੀ ਅੱਛੀਆਂ ਚੱਲ ਰਹੀਆਂ, ਰਿਸਪੌਂਸ ਵਧੀਆ ਆ ਰਿਹਾ। ਇਸੇ ਲਈ ਮੈਂ ਭੈਣਾਂ ਨੂੰ ਕਹਿਣਾ ਚਾਹੂੰਗੀ ਕਿ ਤੁਸੀਂ ਪਲੀਜ਼ ਤੁਸੀਂ ਘਰੇ ਫ੍ਰੀ ਨਾ ਬੈਠੋ, ਤੁਸੀਂ ਦੋ ਪੈਸੇ ਕਮਾਓ, ਤੁਹਾਡਾ ਆਪਣਾ ਖਰਚਾ ਚੱਕੋ, ਆਪਣੇ ਬੱਚਿਆਂ ਦਾ ਤੁਸੀਂ ਖਰਚਾ ਕੱਢ ਸਕਦੇ ਹੋ। ਤੁਸੀਂ YouTube ਤੇ ਜ਼ਰੂਰ ਵੀਡੀਓ ਬਣਾਓ। ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੂੰਗੀ ਕਿ ਆਪਣੇ ਬੱਚੇ ਜੋ ਪੜ੍ਹੇ ਲਿਖੇ ਹੈਗੇ ਨੇ ਉਹਨਾਂ ਤੋਂ ਆਪਣਾ ਚੈਨਲ ਬਣਵਾਓ ਤੇ ਜੋ ਵੀ ਤੁਹਾਡੇ 'ਚ ਟੈਲੈਂਟ ਹੈਗਾ ਤੁਸੀਂ ਉਹਨੂੰ YouTube ਤੇ ਪਾਓ, ਠੀਕ ਹੈ। ਤੁਸੀਂ YouTube ਤੇ ਦੇਖ ਸਕਦੇ ਹੋ ਕਿੰਨੇ ਹੀ ਚੈਨਲ ਨੇ ਜਿਹੜੇ ਬਹੁਤ ਵਧੀਆ ਗਰੋ ਕਰ ਰਹੇ ਨੇ, ਜਿਵੇਂ ਕਿ ਕੁਕਿੰਗ ਕੁਕਿੰਗ ਦੀਆਂ ਵੀਡੀਓਜ਼ ਹੋ ਗਈਆਂ, ਸਟਿਚਿੰਗ ਦੀਆਂ ਵੀਡੀਓਜ਼ ਹੋ ਗਈਆਂ, ਕੋਈ ਸਕਿਨ ਦੇ ਨਾਲ ਜਿਨ੍ਹਾਂ ਦਾ ਮੇਰੀਆਂ ਭੈਣਾਂ ਦਾ ਕੋਈ ਪਾਰਲਰ ਵਗੈਰਾ ਦਾ ਕੀਤਾ ਹੋਇਆ, ਉਹ ਸਕਿਨ ਦੇ ਰਿਲੇਟਡ ਵੀਡੀਓ ਬਣਾ ਰਹੀਆਂ ਨੇ ਕਿ ਆਪਾਂ ਸਕਿਨ ਨੂੰ ਆਪਾਂ ਕਿਵੇਂ ਵਧੀਆ ਬਣਾ ਸਕਦੇ ਹਾਂ। ਤੁਸੀਂ ਜੋ ਵੀ ਤੁਹਾਡੇ ਵਿੱਚ ਟੈਲੈਂਟ ਹੈਗਾ ਤੁਸੀਂ ਉਹਨੂੰ ਆਪਣੇ ਅੰਦਰੋਂ ਬਾਹਰ ਕੱਢੋ ਤੇ YouTube ਤੇ ਜਿਹੜੀ ਹੈਗੀ ਆ ਉਹ ਵੀਡੀਓ ਬਣਾਓ, ਠੀਕ ਹੈ। ਦੇਖੋ, ਆਪਾਂ ਕਿਤੇ ਜਾਣਾ ਨਹੀਂ, ਆਉਣਾ ਨਹੀਂ ਹੈਗਾ, ਨਾ ਹੀ ਕੋਈ ਬੰਦਿਸ਼ ਹੈ। ਜੇ ਤੁਹਾਨੂੰ ਕੋਈ ਬੰਦਿਸ਼ ਇਹ ਵੀ ਹੈਗੀ ਆ ਕਿ ਤੁਸੀਂ ਫੇਸ ਦਿਖਾ ਕੇ ਨਹੀਂ ਵੀ ਵੀਡੀਓ ਪਾਉਣੀ, ਤਾਂ ਤੁਸੀਂ ਆਪਣੇ ਫੇਸ ਨੂੰ ਨਾ ਦਿਖਾਓ ਤੇ ਤੁਸੀਂ ਵੀਡੀਓ ਜਿਹੜੀ ਹੈਗੀ ਆ ਉਹ ਬਣਾ ਸਕਦੇ ਹੋ ਬਿਨਾਂ ਫੇਸ ਦਿਖਾਏ ਵੀ, ਠੀਕ ਹੈ। YouTube ਤੇ ਵੀਡੀਓ ਤੁਸੀਂ ਜ਼ਰੂਰ ਬਣਾਓ ਜੇ ਤੁਹਾਡੇ 'ਚ ਕੋਈ ਟੈਲੈਂਟ ਹੈਗਾ। ਤੇ YouTube ਤੇ ਜਦੋਂ ਆਪਾਂ ਵੀਡੀਓ ਬਣਾਉਣੀ ਆ, ਕੋਈ ਖਾਸ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ। ਇੱਕ ਤੁਸੀਂ ਸਟੈਂਡ ਲੈ ਲੈਣਾ। ਜਿਹੜੀ ਇਹ ਮੈਂ ਵੀਡੀਓ ਸ਼ੂਟ ਕਰ ਰਹੀ ਹਾਂ, ਉਹ ਮੈਂ ਸਟੈਂਡ ਤੇ ਫੋਨ ਰੱਖ ਕੇ ਹੀ ਸ਼ੂਟ ਕਰ ਰਹੀ ਹਾਂ, ਤੇ ਸਾਈਡ ਤੇ ਜਿਹੜੀ ਹੈਗੀ ਆ ਉਹ ਮੇਰੇ ਲਾਈਟ ਇੱਕ ਤਰ੍ਹਾਂ ਦੀ ਲੱਗੀ ਹੋਈ ਆ, ਤੇ ਉਹਦੇ ਨਾਲ ਮਤਲਬ ਥੋੜਾ ਜਿਹਾ ਜੋ ਵੀ ਤੁਹਾਡੀ ਕੁਆਲਿਟੀ ਜਿਹੜੀ ਤੁਹਾਡੀ ਵੀਡੀਓ ਦੀ ਹੁੰਦੀ ਆ ਉਹ ਵਧੀਆ ਹੋ ਜਾਂਦੀ ਆ। ਤੇ ਤੁਸੀਂ ਇੱਦਾਂ ਇੱਕ ਲਾਈਟ ਲੈ ਲੈਣੀ ਆ, ਰਿੰਗ ਲਾਈਟ ਲੈ ਲੈਣੀ ਆ, ਔਰ ਇੱਕ ਫੋਨ ਤੁਹਾਡੇ ਕੋਲੇ ਜਿਹੜਾ ਹੈਗਾ ਉਹ ਹੋਣਾ ਚਾਹੀਦਾ। ਤੇ ਫੋਨ ਜਿਹੜਾ ਹੈਗਾ ਤੁਹਾਡਾ, ਕੋਈ ਜ਼ਰੂਰੀ ਨਹੀਂ ਆ ਕਿ ਉਹ ਕਿ ਉਹ ਮਹਿੰਗੇ ਤੋਂ ਮਹਿੰਗਾ ਹੀ ਤੁਹਾਡਾ ਫੋਨ ਹੋਣਾ ਚਾਹੀਦਾ। ਜੋ ਵੀ ਤੁਹਾਡੇ ਕੋਲ ਫੋਨ ਹੈਗਾ, ਤੁਸੀਂ ਉਹ ਵਾਲਾ ਫੋਨ ਯੂਜ਼ ਕਰ ਸਕਦੇ ਹੋ, ਠੀਕ ਹੈ। ਤੇ ਤੁਸੀਂ YouTube ਤੋਂ ਅਰਨਿੰਗ ਕਰ ਸਕਦੇ ਹੋ। ਦੇਖੋ, ਐਦਾਂ ਫ੍ਰੀ ਬੈਠਣ ਨਾਲ ਕੁਝ ਨਹੀਂ ਹੁੰਦਾ ਹੈਗਾ। ਘਰ ਦੇ ਵਿੱਚ ਦੋ ਪੈਸੇ ਕਮਾਓਗੇ ਤਾਂ ਤੁਹਾਡਾ ਜਿਹੜਾ ਸੈਲਫ ਕੌਨਫੀਡੈਂਸ ਆ ਉਹ ਵੀ ਵਧੂਗਾ, ਤੇ ਜਿਹੜਾ ਮਤਲਬ ਤੁਸੀਂ ਦੋ ਚਾਰ ਜਾਣਿਆਂ ਨੂੰ ਹੋਰ ਹੌਸਲਾ ਦੇਣ ਜੋਗੇ ਹੋਵੋਗੇ ਕਿ ਹਾਂਜੀ, ਤੁਸੀਂ ਵੀ ਇੱਦਾਂ ਕਰੋ, ਮੈਂ ਵੀ ਇੱਦਾਂ ਕੀਤਾ। ਜਿਵੇਂ ਹੁਣ ਅੱਜ ਮੈਂ ਤੁਹਾਨੂੰ ਦੱਸ ਰਹੀ ਹਾਂ, ਮੇਰਾ ਮਨ ਕੀਤਾ ਕਿ ਹਾਂ, ਮੈਨੂੰ ਦੱਸਣਾ ਚਾਹੀਦਾ ਭੈਣਾਂ ਨੂੰ ਜ਼ਰੂਰ, ਤਾਂ ਕਿ ਜਿਹੜੀਆਂ ਭੈਣਾਂ ਕੁਝ ਕਰ ਨਹੀਂ ਨਾ ਪਾਈਆਂ ਉਹ ਕੁਝ ਕਰ ਪਾਉਣ। ਦੇਖੋ, ਜੇ ਤੁਹਾਨੂੰ ਫੇਸ ਦਿਖਾਉਣ ਦੀ ਕੁਝ ਜ਼ਿਆਦਾ ਹੀ ਬੰਦਿਸ਼ ਹੈਗੀ ਆ ਤਾਂ ਤੁਸੀਂ ਫੇਸ ਆਪਣਾ ਮਤਲਬ ਇੱਥੇ ਤੱਕ ਵੀ ਆਪਣੀ ਵੀਡੀਓ ਬਣਾ ਸਕਦੇ ਹੋ, ਫੇਸ ਆਪਣਾ ਨਾ ਦਿਖਾਓ, ਕੋਈ ਜ਼ਰੂਰੀ ਨਹੀਂ ਆ। ਦੇਖੋ, ਗੱਲ ਤੁਹਾਡੀ ਤੁਸੀਂ ਮੂੰਹ ਨਾਲ ਬੋਲ ਕੇ ਦੱਸਣੀ ਆ, ਸਾਹਮਣੇ ਵਾਲੇ ਨੇ ਤੁਹਾਡੀ ਗੱਲ ਸੁਣਨੀ ਆ ਕਿ ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਹਨਾ। ਤੁਸੀਂ ਬੋਲ ਕੇ ਵੀਡੀਓ ਪਾਓ, ਪਰ ਦੇਖੋ ਜਿਹੜਾ ਹੈਗਾ ਕੌਨਫੀਡੈਂਸ, ਸਭ ਤੋਂ ਪਹਿਲਾਂ ਕੌਨਫੀਡੈਂਸ ਜ਼ਰੂਰੀ ਆ ਤੁਹਾਡੇ 'ਚ। ਜਿਹੜਾ ਕੌਨਫੀਡੈਂਸ ਹੁੰਦਾ ਨਾ, ਉਹਦੇ ਤੋਂ ਬਿਨਾਂ ਤੁਸੀਂ ਕੁਛ ਨਹੀਂ ਕਰ ਸਕਦੇ। ਭਾਵੇਂ ਤੁਹਾਡੇ ਕੋਲ ਲੱਖ ਸਾਧਨ ਹੋਣ, ਪਰ ਜੇ ਤੁਸੀਂ ਬੋਲਣ ਦਾ ਕੌਨਫੀਡੈਂਸ ਹੀ ਨਹੀਂ ਆ ਤੁਹਾਡੇ ਵਿੱਚ, ਤਾਂ ਤੁਸੀਂ ਕੁਛ ਨਹੀਂ ਕਰ ਪਾਓਗੇ। ਤੁਸੀਂ ਆਪਣੇ ਅੰਦਰ ਬੋਲਣ ਦਾ ਕੌਨਫੀਡੈਂਸ ਲੈ ਕੇ ਆਓ। ਦੇਖੋ, ਜਦੋਂ ਆਪਾਂ YouTube ਤੇ ਵੀਡੀਓ ਬਣਾਉਂਦੇ ਆ, ਪਹਿਲਾਂ ਤੁਸੀਂ ਥੋੜਾ ਜਿਹਾ ਮਾਈਂਡ ਨੂੰ ਆਪਣੇ ਨੂੰ ਪ੍ਰਪੇਅਰ ਰੱਖਣਾ ਕਿ YouTube ਤੇ ਕਈ ਵਾਰੀ ਲੋਕੀ ਜਿਹੜੇ ਹੁੰਦੇ ਨੇ ਉਹ ਨੈਗੇਟਿਵ ਕਮੈਂਟ ਵੀ ਕਰਦੇ ਨੇ। ਤੁਸੀਂ ਉਹਨਾਂ ਨੂੰ ਵੀ ਇੱਕ ਪੋਜ਼ਿਟਿਵ ਤਰੀਕੇ ਨਾਲ ਹੀ ਫੇਸ ਕਰਨਾ, ਕਿਉਂਕਿ ਦੇਖੋ, ਅਸੀਂ ਆਪਣਾ ਇੱਥੇ ਕੰਮ ਕਰਨ ਆਏ ਆ। ਲੋਕਾਂ ਦੀ ਪਰਵਾਹ ਜੇ ਆਪਾਂ ਕਰਾਂਗੇ ਨਾ, ਤਾਂ ਆਪਾਂ ਅਸੀਂ ਲਾਈਫ ਦੇ ਵਿੱਚ ਕੁਝ ਵੀ ਨਹੀਂ ਕਰ ਪਾਵਾਂਗੇ। ਇਸੇ ਲਈ ਪਹਿਲਾਂ ਜੋ ਤੁਹਾਨੂੰ ਨੈਗੇਟਿਵ ਕਮੈਂਟ ਕਰਦੇ ਨੇ, ਤੁਸੀਂ ਉਹਨਾਂ ਨੂੰ ਬਿਲਕੁਲ ਧਿਆਨ ਨਹੀਂ ਦੇਣਾ ਹੈਗਾ ਉਹ ਕਮੈਂਟਾਂ ਤੇ, ਜਿਹੜਾ ਆਪਣਾ ਕੰਮ ਹੈਗਾ ਉਹ ਕਰਦੇ ਰਹਿਣਾ। ਕਿਉਂਕਿ ਤੁਸੀਂ YouTube ਤੇ ਦੇਖ ਸਕਦੇ ਹੋ, ਪਤਾ ਨਹੀਂ ਕਿੰਨੇ ਕੁ ਚੈਨਲ ਨੇ ਜੋ ਇੰਨੇ ਵਧੀਆ ਤਰੀਕੇ ਨਾਲ ਗਰੋ ਕਰ ਰਹੇ ਨੇ, ਔਰ ਉਹ ਚੈਨਲ ਲੇਡੀਜ਼ ਦੇ ਨੇ, ਠੀਕ ਆ, ਮਿਲੀਅਨ ਮਿਲੀਅਨ ਦੇ ਵਿੱਚ ਫੋਲੋਵਰ ਨੇ ਉਹਨਾਂ ਦੇ, ਪਰ ਅੱਜ ਪਤਾ ਨਹੀਂ ਉਹ ਕਿੱਥੇ ਪਹੁੰਚੀਆਂ ਪਈਆਂ ਨੇ। ਦੇਖੋ, ਉਹਨਾਂ ਦੇ ਵੀ ਘਰਦਿਆਂ ਨੇ ਬਹੁਤ ਮਤਲਬ ਉਹਨਾਂ ਨੂੰ ਆਨਾਕਾਨੀ ਜਾਂ ਰੋਕ ਟੋਕ ਤਾਂ ਕੀਤੀ ਹੀ ਹੋਣੀ, ਕਿਉਂਕਿ ਇਹ ਆਪਣੇ ਪੰਜਾਬ ਦੇ ਵਿੱਚ ਵੀ ਕਿ ਪੂਰੇ ਇੰਡੀਆ ਦੀ ਆਪਣੇ ਪ੍ਰੋਬਲਮ ਆ ਕਿ ਲੇਡੀਜ਼ ਨੂੰ ਜਦੋਂ ਵੀ ਉਹ ਕੋਈ ਕੰਮ ਕਰਦੀਆਂ ਨੇ ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਕੋਈ ਨਾ ਕੋਈ ਬੰਦਿਸ਼ ਜ਼ਰੂਰ ਹੁੰਦੀ ਆ, ਹਨਾ।
ਤੇ ਚਲੋ ਬੰਦਿਸ਼ਾਂ ਦੇ ਵਿੱਚ ਰਹਿ ਕੇ ਵੀ ਮੈਨੂੰ ਲੱਗਦਾ ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਮੈਂ ਨਹੀਂ ਕਹਿੰਦੀ ਕਿ ਆਪਣੇ ਘਰ ਦੇ ਮਤਲਬ ਤੁਸੀਂ ਬਾਹਰ ਪੈਰ ਰੱਖੋ। ਇਸੇ ਲਈ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਮੈਨੂੰ ਨਹੀਂ ਲੱਗਦਾ ਕਿ ਭੈਣਾਂ ਲਈ ਇਸ ਤੋਂ ਵਧੀਆ ਕੋਈ ਪਲੇਟਫਾਰਮ ਹੋ ਸਕਦਾ। ਤੁਸੀਂ ਦਿਲ ਕਰਦਾ ਤੁਸੀਂ ਸਵੇਰੇ ਮਾਰਨਿੰਗ ਦੇ ਵਿੱਚ ਉੱਠ ਕੇ ਵੀਡੀਓ ਬਣਾਓ, ਤੁਹਾਡਾ ਦਿਲ ਕਰਦਾ ਤੁਸੀਂ ਦੁਪਹਿਰੇ ਬਣਾਓ, ਤੁਹਾਡਾ ਦਿਲ ਕਰਦਾ ਤੁਸੀਂ ਸ਼ਾਮ ਨੂੰ ਬਣਾਓ, ਰਾਤ ਨੂੰ ਬਣਾਓ, ਜਦੋਂ ਵੀ ਬਣਾਓ, ਤੁਸੀਂ ਘਰ ਦੇ ਵਿੱਚੋਂ ਪੈਰ ਨਹੀਂ ਪੱਟਣਾ ਬਾਹਰ। ਤੁਸੀਂ ਆਪਣੀ ਵੀਡੀਓ ਜਿਹੜੀ ਹੈਗੀ ਉਹ ਘਰ ਦੇ ਵਿੱਚ ਹੀ ਸ਼ੂਟ ਕਰਨੀ ਆ, ਜੋ ਤੁਹਾਡੇ ਵਿੱਚ ਟੈਲੈਂਟ ਹੈਗਾ ਤੁਸੀਂ ਉਹ ਦਿਖਾਉਣਾ। ਇਸੇ ਲਈ ਭੈਣਾਂ ਨੂੰ ਮੇਰੀ ਰਿਕੁਐਸਟ ਆ ਕਿ ਤੁਸੀਂ YouTube ਤੇ ਜੋ ਆਪਣਾ ਚੈਨਲ ਹੈਗਾ ਉਹ ਜ਼ਰੂਰ ਬਣਾਓ ਤੇ ਹੌਲੀ ਹੌਲੀ ਉਹਨੂੰ ਗਰੋ ਕਰਕੇ ਅਰਨਿੰਗ ਕਰਨੀ ਸ਼ੁਰੂ ਕਰੋ ਉਹਦੇ ਵਿੱਚੋਂ। ਤੇ ਦੇਖੋ ਫਿਰ ਜਿਹੜੇ ਘਰ ਦੇ ਹੈਗੇ ਨੇ ਤੁਹਾਡਾ ਉਹ ਵੀ ਸਾਥ ਪੂਰਾ ਦੇਣਗੇ। ਜਦੋਂ ਤੁਸੀਂ ਉਹਨਾਂ ਨੂੰ ਲੱਗ ਗਿਆ ਕਿ ਹਾਂਜੀ ਮਤਲਬ ਬਹੁਤ ਵਧੀਆ ਪਲੇਟਫਾਰਮ ਆ ਤੇ ਅਰਨਿੰਗ ਕਰਨੀ ਸ਼ੁਰੂ ਕਰਤੀ ਇਹਨੇ, ਤਾਂ ਤੁਹਾਡਾ ਸਾਥ ਜਿਹੜਾ ਹੈਗਾ ਉਹ ਜ਼ਰੂਰ ਦੇਣਗੇ। ਹੋ ਸਕਦਾ ਸ਼ੁਰੂ ਸ਼ੁਰੂ ਦੇ ਵਿੱਚ ਤੁਹਾਡਾ ਸਾਥ ਜਿਹੜਾ ਹੈਗਾ ਉਹ ਫੈਮਿਲੀ ਮੈਂਬਰ ਨਾ ਦੇਣ, ਪਰ ਦੇਖੋ ਤੁਸੀਂ ਵੀ ਉਹਨਾਂ ਨੂੰ ਸਮਝਾ ਸਕਦੇ ਹੋਗੇ ਕਿ ਮੈਂ ਕੁਝ ਗਲਤ ਤਾਂ ਨਹੀਂ ਕਰ ਰਹੀ ਨਾ, ਹਨਾ? ਤੇ ਜਦੋਂ ਆਪਾਂ ਕੁਝ ਗਲਤ ਨਹੀਂ ਕਰ ਰਹੇ ਫਿਰ ਆਪਾਂ ਨੂੰ ਡਰ ਵੀ ਕਿਸ ਚੀਜ਼ ਦਾ ਹੈਗਾ? ਆਪਾਂ ਕੁਝ ਗਲਤ ਬੋਲ ਰਹੇ ਹਾਂ, ਕੁਝ ਗਲਤ ਕਰ ਰਹੇ ਹਾਂ, ਤਾਂ ਜਦੋਂ ਕੋਈ ਗਲਤ ਕਰ ਹੀ ਨਹੀਂ ਰਹੇ, ਅਸੀਂ ਬੋਲ ਨਹੀਂ ਰਹੇ, ਕਿਸੇ ਗਲਤ ਜਗ੍ਹਾ ਤੇ ਅਸੀਂ ਜਾ ਨਹੀਂ ਰਹੇ, ਤਾਂ ਸਾਨੂੰ ਡਰ ਕਿਸ ਚੀਜ਼ ਦਾ ਦੱਸੋ, ਹਨਾ? ਤਾਂ ਸਾਨੂੰ ਜ਼ਰੂਰ YouTube ਤੇ ਵੀਡੀਓ ਬਣਾਉਣਾ ਚਾਹੀਦੀਆਂ ਨੇ। ਤੇ ਦੇਖੋ ਜਿਹੜੀ ਹੁਣ ਮੈਂ ਤੁਹਾਡੇ ਲਈ ਇੱਦਾਂ ਵੀਡੀਓ ਲੈ ਕੇ ਆਉਂਦੀ ਰਹੂੰਗੀ ਤੇ ਤੁਹਾਨੂੰ ਮੋਟੀਵੇਟ ਕਰਦੀ ਰਹੂੰਗੀ ਕਿ ਤੁਸੀਂ ਵੀਡੀਓ ਜਿਹੜੀਆਂ ਹੈਗੀਆਂ ਨੇ ਉਹ ਜ਼ਰੂਰ ਬਣਾਓ। ਤੇ ਅਗਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗੀ ਕਿ ਵੀਡੀਓ ਜਿਹੜੀ ਹੈਗੀਆਂ ਨੇ ਉਹ ਆਪਾਂ ਕਿਵੇਂ ਚੈਨਲ ਬਣਾਉਣਾ ਤੇ ਕਿਵੇਂ ਆਪਾਂ ਵੀਡੀਓ ਐਡਿਟ ਕਰਨੀ ਆ ਤੇ ਕਿਹੜੀ ਕਿਹੜੀ ਐਪ ਤੋਂ ਆਪਾਂ ਜਿਹੜੀ ਵੀਡੀਓ ਹੈਗੀ ਆ ਉਹ ਐਡਿਟ ਕਰ ਸਕਦੇ ਆ ਤੇ ਕਿਵੇਂ ਜਿਹੜੀ ਹੈਗੀ ਆ ਉਹ ਵੀਡੀਓ ਪਾ ਸਕਦੇ ਆ। ਠੀਕ ਹੈ ਜੀ। ਤੇ ਚਲੋ ਬਸ ਮੈਂ ਤੁਹਾਨੂੰ ਲਾਸਟ ਦੇ ਵਿੱਚ ਇਹੀ ਕਹਿਣਾ ਚਾਹੂੰਗੀ ਕਿ ਮੈਨੂੰ ਨਹੀਂ ਲੱਗਦਾ ਕਿ YouTube ਤੋਂ ਸੌਖਾ ਵੀ ਕੋਈ ਪਲੇਟਫਾਰਮ ਹੋ ਸਕਦਾ, ਕਿਉਂਕਿ ਬਾਕੀ ਕੰਮ ਕਰਨ ਲਈ ਆਪਾਂ ਨੂੰ ਘਰ ਤੋਂ ਬਾਹਰ ਜਾਣਾ ਹੀ ਪੈਂਦਾ, ਪਰ YouTube ਇੱਕ ਇੱਦਾਂ ਦਾ ਪਲੇਟਫਾਰਮ ਆ, ਜੇ ਤੁਸੀਂ ਨਹੀਂ ਵੀ ਬਾਹਰ ਜਾ ਕੇ ਵੀਡੀਓ ਬਣਾਉਣਾ ਚਾਹੁੰਦੇ ਤਾਂ ਤੁਸੀਂ ਆਪਣੇ ਘਰ ਦੇ ਵਿੱਚ ਬਹਿ ਕੇ ਵੀਡੀਓ ਬਣਾ ਸਕਦੇ ਹੋ। ਜੋ ਵੀ ਤੁਹਾਡੇ ਵਿੱਚ ਟੈਲੈਂਟ ਹੈਗਾ ਉਹ ਤੁਸੀਂ ਲੋਕਾਂ ਦੇ ਸਾਹਮਣੇ ਲੈ ਕੇ ਆ ਸਕਦੇ ਹੋ, ਕਿਸੇ ਨੂੰ ਕੁਝ ਸਿਖਾ ਸਕਦੇ ਹੋ। ਇੱਥੋਂ ਤੱਕ ਕਿ ਤੁਸੀਂ YouTube ਤੋਂ ਸਿੱਖ ਵੀ ਸਕਦੇ ਹੋ, ਸਿੱਖ ਕੇ YouTube ਤੋਂ ਫਿਰ ਲੋਕਾਂ ਨੂੰ ਸਿਖਾ ਸਕਦੇ ਹੋ। ਠੀਕ ਹੈ ਜੀ। ਇਸ ਤੋਂ ਵਧੀਆ ਕੋਈ ਪਲੇਟਫਾਰਮ ਤੇ ਸੌਖਾ ਕੋਈ ਪਲੇਟਫਾਰਮ ਮੈਨੂੰ ਨਹੀਂ ਲੱਗਦਾ ਕਿ ਹੋਊਗਾ। ਦੇਖੋ ਪੰਜਾਬ ਦੇ ਵਿੱਚ ਇਹ ਕਹਿਣ ਨਾਲ।